N N R news ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਨਕੋਦਰ ਵਾਸੀਆਂ ਦੇ ਲਈ। ਔਰ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਜੋ ਦੂਰ ਦੁਰਾਡੇ ਤੋਂ ਆਉਂਦੇ ਨੇ, ਸਾਰਿਆਂ ਦੇ ਲਈ ਬਹੁਤ ਵੱਡੀ ਖੁਸ਼ਖਬਰੀ ਹੈ, ਕਿਉਂਕਿ ਨਕੋਦਰ ਦੇ ਵਿੱਚ ਇੱਕ ਵੱਡਾ ਕਾਲੇ ਪਾਊਡਰ ਦਾ ਸ਼ੋਰੂਮ ਖੁੱਲ ਚੁੱਕਿਆ ਹੈ। ਜੇਕਰ ਤੁਸੀਂ ਅ, ਇਹ ਪਾਊਡਰ ਲਵਾਉਣ ਆਉਣਾ ਹੈ ਤਾਂ ਫਿਰ ਜੋ ਨਕੋਦਰ ਤੋਂ ਅ, ਨਕ- ਅ, ਨਕੋਦਰ ਤੋਂ ਜਗਰਾਉਂ ਮਾਰਗ ਜਾਂਦਾ, ਤੁਸੀਂ ਉਸ ਸੜਕ ਤੇ ਆ ਕੇ ਲਵਾ ਸਕਦੇ ਹੋ। ਪਹਿਲਾਂ ਤੁਹਾਨੂੰ ਮੈਂ ਉਸ ਪਾਊਡਰ, ਜੋ ਕਾਲੇ ਪਾਊਡਰ ਦੀਆਂ ਤਸਵੀਰਾਂ ਨੇ, ਜੋ ਸ਼ੋਰੂਮ ਖੁੱਲਿਆ, ਤਸਵੀਰਾਂ ਦਿਖਾ ਦੇਣਾ। ਤਾਂ ਸਾਹਮਣੇ ਤੁਸੀਂ ਦੇਖ ਲਓ, ਇੱਕ ਵੱਡਾ ਸ਼ੋਰੂਮ ਖੁੱਲਿਆ ਹੈ ਤੇ ਲੋਕ ਇੱਥੋਂ ਬਹੁਤ ਦੂਰੋਂ ਦੂਰੋਂ ਅ, ਲਵਾਉਣ ਆਉਂਦੇ ਆ। ਜਿਹੜੇ ਲੋਕ ਮੇਰੇ ਅ, ਸਤਿਕਾਰਯੋਗ ਮੇਰੇ ਮਿੱਤਰ, ਕੋਈ ਜੇਕਰ ਕਾਲਾ ਹੈ ਤਾਂ ਕਾਲਾ ਪਾਊਡਰ ਲਾਉਣ ਦੇ ਨਾਲ ਹੀ ਬੰਦਾ ਚਿੱਟਾ ਹੋ ਜਾਂਦਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਸਾਹਮਣੇ ਜੋ ਗੱਡੀ ਜਾ ਰਹੀ ਹੈ, ਇਹ ਬਿਲਕੁਲ ਹੁਣ ਚਿੱਟੀ ਹੈ ਤੇ ਹੁਣ ਕਾਲੀ ਹੋ ਜਾਏਗੀ। ਜੇਕਰ ਕੋਈ ਕਾਲੀ ਹੈ ਤਾਂ ਫਿਰ ਉਹ ਚਿੱਟੀ ਹੋ ਜਾਏਗੀ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਲਾਈਵ ਤਸਵੀਰਾਂ ਨੇ ਤੁਹਾਡੇ ਸਾਹਮਣੇ। ਤਾਂ ਇੱਧਰ ਇਹ ਸਕੂਲ ਬੱਸ ਜਾ ਰਹੀ ਹੈ, ਇਹ ਤੁਸੀਂ ਦੇਖ ਸਕਦੇ ਹੋ, ਤੇ ਬੱਚੇ ਵਿੱਚ, ਵਾਹ ਵਾਹ, ਬੱਚੇ ਬ- ਬ- ਵਿੱਚ ਆਨੰਦ ਮਾਣ ਰਹੇ ਆ। ਸ਼ੀਸ਼ੇ ਖੁੱਲੇ ਹੋਏ, ਤਾਕੀਆਂ ਖੁੱਲੀਆਂ ਹੋਈਆਂ ਨੇ ਤੇ ਆਨੰਦ ਲੈ ਰਹੇ ਨੇ ਇਸ ਪਾਊਡਰ ਦਾ। ਹਰ ਇੱਕ ਬੰਦਾ ਆਨੰਦ ਲੈ ਰਿਹਾ ਤੇ ਮੈਂ ਜੇਬ ਚੋਂ ਰੁਮਾਲ ਕੱਢ ਰਿਹਾ। ਤੇ ਇੱਕ ਵਾਰ ਮੇਰੀ ਸ਼ਕਲ ਤੁਸੀਂ ਥੋੜੀ ਜਿਹੀ ਚੰਗੀ ਤਰ੍ਹਾਂ ਦੇਖ ਲਓ, ਮੈਂ ਕਿਉਂਕਿ ਮੂੰਹ ਬਾਅਦ ਚ ਟੱਕ ਲੈਣਾ ਵਾ, ਉਹ ਨਾ ਹੋਵੇ ਕਿ ਮੈਂ ਜ਼ਿਆਦਾ ਫਿਰ ਗੋਰਾ ਚਿੱਟਾ ਹੋ ਜਾ ਤੇ ਬਾਅਦ ਚ ਪਛਾਣਿਆ ਨਾ ਜਾਵਾਂ। ਤਾਂ ਇਹ ਜ਼ਰੂਰੀ ਜ਼ਰੂਰੀ ਸੀ ਲਾਜ਼ਮੀ ਦੱਸਣਾ। ਬਹੁਤ ਜ਼ਿਆਦਾ ਪਾਊਡਰ ਬਹੁਤ ਵਧੀਆ। ਤਾਂ ਇੱਧਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਕ ਹੋਰ ਬਾਈ ਜਾ ਰਿਹਾ, ਲੱਗਦਾ ਬਾਏ ਬਾਏ ਪਹਿਲਾਂ ਹੀ ਕਰਨ ਲੱਗ ਗਿਆ, ਕਹਿੰਦਾ ਕਿ ਨਹੀਂ, ਰੰਗ 'ਚ ਥੋੜਾ ਰੰਗ ਸਾਫ ਵਾਲਾ ਸੀ। ਚਲੋ ਕੋਈ ਨਹੀਂ, ਇਹ ਵੀ ਹੁਣ ਪੂਰੇ ਆਨੰਦ ਲੈਂਦਾ ਹੋਇਆ। ਵਾਹ, ਵੈਰੀ ਗੁੱਡ, ਸ਼ਾਬਾਸ਼। ਇਹ ਬਹੁਤ ਹੀ ਵਧੀਆ ਉਪਰਾਲਾ ਸਾਡੀਆਂ ਸਰਕਾਰਾਂ ਦੇ ਵੱਲੋਂ ਕੀਤਾ ਗਿਆ ਹੈ। ਔਰ ਦੂਜੀ ਗੱਲ ਕਿ ਇੱਥੇ ਅ, ਕੋਈ ਇੱਕ ਅ, ਜਿੱਥੋਂ ਪਾਊਡਰ ਆਇਆ, ਅ, ਕਿਹਾ ਜਾ ਰਿਹਾ ਕਿ ਕੋਈ ਸਵਾਹ ਵਾਲੀ ਫੈਕਟਰੀ ਸੀ, ਉਹ ਇੱਥੇ ਸੁੱਟੀ ਗਈ, ਉਹਦੇ ਵਿੱਚੋਂ ਮਿਕਸ ਕਰਕੇ ਪਾਊਡਰ ਦੇ ਲਈ, ਤੇ ਉਸ ਤੋਂ ਬਾਅਦ ਫਿਰ ਇਹ ਸਥਿਤੀ ਪੈਦਾ ਹੋਈ ਹੈ। ਤਾਂ ਬਹੁਤ ਲੋਕ ਵਧਾਈ ਦੇ ਪਾਤਰ ਨੇ। ਤਸਵੀਰਾਂ ਇੱਕ ਵਾਰ ਮੈਂ ਫੇਰ ਤੁਹਾਨੂੰ ਲਗਾਤਾਰ ਦਿਖਾ ਰਿਹਾ ਕਿ ਬਹੁਤ ਹੀ ਵਧੀਆ ਵਧੀਆ ਮਿਕਦਾਰ ਦੇ ਵਿੱਚ ਜੇਕਰ ਤੁਸੀਂ ਕਿਤੋਂ ਵੀ ਆ ਰਹੇ ਹੋ ਤਾਂ ਇਹ ਰੋਡ ਹਮੇਸ਼ਾ ਯਾਦ ਰੱਖਣਾ ਹੈ, ਰੋਡ ਨੂੰ ਤੁਸੀਂ ਭੁੱਲਣਾ ਨਹੀਂ। ਔਰ ਦੂਜੀ ਗੱਲ ਕਿ ਆ ਦੇਖੋ ਕਿ ਇੱਧਰ ਦੇਖੋ, ਆ ਸਾਈਡਾਂ ਤੇ ਤਾਂ ਬਹੁਤ ਵਧੀਆ ਪਿਆ ਹੈ, ਅ, ਵਧੀਆ ਕੁਆਲਿਟੀ ਹੈ ਪੂਰੀ ਵਧੀਆ, ਮਾੜੀ ਕੁਆਲਿਟੀ ਨਹੀਂ ਹੈ। ਮਾੜੀ ਜਿਹਾ ਆਪਾਂ ਚੱਕ ਕੇ ਦੇਖ ਲੈਂਦੇ ਆ। ਆ ਤੁਸੀਂ ਦੇਖੋ, ਕੁਆਲਿਟੀ ਪੂਰੀ ਵਧੀਆ ਜੀ, ਬ- ਬਹੁਤ ਵਧੀਆ ਕੁਆਲਿਟੀ ਹੈ, ਬਹੁਤ ਵਧੀਆ ਕੁਆਲਿਟੀ। ਤਾਂ ਬਹੁਤ ਹੀ ਨਜ਼ਾਰੇ ਨੰਬਰ ਇੱਕ ਨੇ। ਇੱਧਰ ਤੁਸੀਂ ਅੱਗੇ ਤੱਕ ਦੇਖ ਸਕਦੇ ਹੋ।
ਫ੍ਰੀ ਚ ਪੈਂਦੀ ਸਵਾਹ ਸਿਰ ਚ ਪੈਂਦੀ ਆ ਜੀ।
ਆ, ਬਾਈ ਕਹਿੰਦਾ ਫ੍ਰੀ ਫ੍ਰੀ ਦੇ ਵਿੱਚ ਸਵਾਹ ਪੈਂਦੀ ਹੈ, ਪਰ ਲੱਗਦਾ ਤਾਂ ਪੂਰਾ ਪਾਊਡਰ ਹੀ ਆ ਹੁਣ ਤੇ। ਹਾਂਜੀ ਬਾਈ ਜੀ, ਕੀ ਹਾਲ ਆ? ਠੀਕ ਠਾਕ ਹੋ? ਬੱਚਾ ਲਈ ਖੜ ਗਏ ਹੋ?
ਆਹ ਦੇਖੋ ਜੀ ਕੀ ਹਾਲ ਹੋਇਆ।
ਪੂਰਾ ਪਾਊਡਰ ਹੈ ਜੀ।
ਪੂਰਾ ਪੂਰਾ ਪਾਊਡਰ ਜੀ, ਮੂੰਹ ਕਾਲਾ ਕਰੀ ਜਾਂਦੇ ਆ।
ਤੇ ਪਾਊਡਰ ਪਾਊਡਰ ਵੀ ਦੋ ਤਰ੍ਹਾਂ ਦੇ ਹੁੰਦੇ ਆ, ਪਾਊਡਰ ਨਾਲ ਤਾਂ ਬੰਦਾ ਹੋ ਹੀ ਕਾਲਾ ਜਾਂਦਾ ਹੈ।
ਸਹੀ ਗੱਲ ਆ। ਇਹ ਅਸੀਂ ਤੁਹਾਨੂੰ ਨਕੋਦਰੋਂ ਹੀ ਆਏ ਹਾਂ।
ਕਿੱਥੋਂ ਆ ਰਹੇ ਕਿੱਥੋਂ ਆ ਰਹੇ ਹੋ? ਸ- ਸਰਕਾਰੀ ਪਾਊਡਰ ਹੈ ਇਹ ਅੱਗੇ ਤੱਕ ਬੁਰੇ ਹਾਲ ਹੋਏ ਪਏ ਆ।
ਹਾਂਜੀ ਹਾਂਜੀ।
ਤਾਂ ਇਹ ਹਾਲਾਤ ਨੇ। ਤਾਂ ਇਹ ਬਈ ਕਿੰਨੇ ਕੁ ਦਿਨ ਹੋ ਗਿਆ, ਹੈਗਾ ਕੁਝ ਪਤਾ?
ਮੈਨੂੰ ਤਾਂ ਸਾਲ ਡੇਢ ਸਾਲ ਹੋ ਗਿਆ ਜੀ ਲੰਘਦੇ ਨੂੰ।
ਸਾਲ ਡੇਢ ਸਾਲ ਹੋ ਗਿਆ ਵਾ।
ਹਾਂਜੀ, ਬਰਸਾਤਾਂ ਦੇ ਵਿੱਚ ਵੀ ਇੱਦਾਂ ਹੀ ਪਾਣੀ ਖੜਦਾ ਸੀ।
ਤੇ ਕਿਹੜਾ ਕਾਲਾ ਸਵਾਹ ਜੀ ਇਹ ਹੁਣ ਪਈ ਲੱਗਦਾ ਥੋੜਾ।
ਇਹ ਸਵਾਹ ਹੁਣ ਪਈ ਆ, ਪਾਣੀ ਵੀ ਇੱਦਾਂ ਖੜਦਾ ਸੀ ਇੱਥੇ।
ਤਾਂ ਇੰਨੀ ਹਾਲਾਤ ਮਾੜੇ ਆ ਕਿ ਇੱਥੇ ਖੜਨਾ ਮੁਸ਼ਕਲ ਹੋਇਆ ਪਿਆ, ਪਰ ਤਸਵੀਰਾਂ ਲਗਾਤਾਰ ਤੁਹਾਡੇ ਤੱਕ। ਮੂੰਹ ਮੈਂ ਢੱਕ ਲਿਆ ਚੰਗੀ ਤਰ੍ਹਾਂ, ਮੂੰਹ ਉੱਪਰ ਮੈਂ ਰੁਮਾਲ ਢੱਕ ਲਿਆ, ਮੈਂ ਕਹਿੰਦਾ ਕਿ ਜ਼ਿਆਦਾ ਗੋਰਾ ਹੋ ਜਾ।
ਫੋਲੋ ਕੀਤਾ ਮੈਂ।
ਧੰਨਵਾਦ ਜੀ। ਤੇ ਬਾਈ ਕਹਿੰਦਾ ਫੋਲੋ ਮੈਂ ਤੁਹਾਨੂੰ ਕੀਤਾ, ਫੋਲੋ ਤਾਂ ਬਈ ਸਾਨੂੰ ਕਰਨਾ, ਹੁਣ ਕੀ ਕਰੀਏ, ਪਾਊਡਰ ਤਾਂ ਲਵਾਉਣਾ ਅਸੀਂ ਵੀ ਆਏ ਹੋਏ ਆ। ਇੱਧਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਵੀ ਵਿਚਾਰੇ ਪਾਊਡਰ ਲਵਾ ਕੇ ਜਾ ਰਹੇ ਆ। ਗੱਡੀਆਂ ਇੱਥੇ ਪਾਊਡਰ ਹੋਰ ਆਓ। ਵਾਹ ਵੀ ਵਾਹ, ਹੁਣ ਜ਼ਿਆਦਾ ਪੈਣ ਲੱਗ ਗਿਆ ਵਾ। ਕਿੰਨਾ ਕੁ ਮੈਂ ਲਵਾਉਣਾ ਸੀ ਉਹ ਲਵਾ ਲਿਆ, ਹੁਣ ਮੈਂ ਪਿੱਛੇ ਮੁੜਨ ਦੀ ਕੋਸ਼ਿਸ਼ ਕਰਦਾ ਥੋੜੀ ਟਰਾਈ। ਮੈਂ ਤਾਂ ਅੱਜ ਕੱਪੜੇ ਵੀ ਨਵੇਂ ਪਾ ਕੇ ਆਇਆ ਸੀ, ਚਲੋ ਕੋਈ ਨਹੀਂ, ਪੱਗ ਦਾ ਹਾਲਾਤ ਮਾੜਾ। ਹੁਣ ਤੁਸੀਂ ਆ ਦੇਖੋ ਕੀ ਬਣਿਆ ਪਿਆ ਪਾਊਡਰ ਦੀਆਂ ਇਹ ਤਸਵੀਰਾਂ ਲਾਈਵ। ਇਹ ਸਕੂਲ ਬੱਚੇ ਆ, ਇਹ ਪਾਊਡਰ ਲਵਾ ਕੇ ਜਾ ਰਹੇ ਅੱਗੇ। ਹੁਣ ਆਹ ਦੇਖੋ, ਆ ਇੱਧਰ ਜਾ ਰਿਹਾ ਪਾਊਡਰ ਲਵਾ ਕੇ ਲਗਾਤਾਰ। ਬਹੁਤ ਹੀ ਵਧੀਆ ਮਿਕਦਾਰ ਦੇ ਵਿੱਚ। ਤੁਸੀਂ ਵੀ ਆਉਣਾ ਤੇ ਇੱਕ ਵਾਰ ਸੇਵਾ ਦਾ ਮੌਕਾ ਤੁਹਾਨੂੰ ਜ਼ਰੂਰ ਦਿੱਤਾ ਜਾਊਗਾ, ਤੁਸੀਂ ਜ਼ਰੂਰ ਇੱਥੇ ਆ ਸਕਦੇ ਹੋ, ਜ਼ਰੂਰ ਆਇਓ। ਮੈਂ ਤਾਂ ਪਾਊਡਰ ਪੂਰੀ ਤਰ੍ਹਾਂ ਲਵਾ ਲਿਆ, ਔਰ ਤੁਸੀਂ ਵੀ ਜੇਕਰ ਪਾਊਡਰ ਲਵਾਉਣਾ ਤੇ ਇੱਥੇ ਆਓ ਔਰ ਰੰਗ ਨੂੰ ਮੂੰਹ ਮੰਗਿਆ ਰੰਗ ਪਾਓ, ਜਿਸ ਤਰ੍ਹਾਂ ਦਾ ਵੀ ਪਾਉਣਾ ਹੋਵੇ ਤੁਸੀਂ ਪਾ ਸਕਦੇ ਹੋ। ਬਹੁਤ ਦੂਰੋਂ ਦੂਰੋਂ ਲੋਕ ਆ ਰਹੇ ਆ। ਨਕੋਦਰ ਦੀਆਂ ਤਸਵੀਰਾਂ ਨੇ, ਜੋ ਨਕੋਦਰ ਤੋਂ ਜਗਰਾਉਂ ਮਾਰਗ ਜਾਂਦਾ, ਉਹ ਤਸਵੀਰਾਂ ਨੇ ਲਗਾਤਾਰ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਆਪਣੇ ਆਪ 'ਚ ਇੱਕ ਵੱਡੀ ਤਸਵੀਰ ਹੈ, ਵੱਡੀ ਖਬਰ ਹੈ। ਖਬਰ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਤਾਂ ਅੱਗੇ ਦੇਖੋ, ਹੁਣ ਪੂਰਾ ਪੂਰਾ ਛਾ ਗਿਆ ਵਾ, ਹੁਣ ਫੈਕਟਰੀ ਪੂਰਾ ਉਫਾਨ ਤੇ, ਹੁਣ ਪੂਰੀ ਉਫਾਨ ਤੇ ਲੋਕ ਆਨੰਦ ਲੈ ਰਿਹਾ। ਹੁਣ ਸਾਹਮਣੇ ਤੁਸੀਂ ਦੇਖੋ ਕਿ ਉਹ ਇੰਨਾ ਪਾਊਡਰ ਜ਼ਿਆਦਾ ਉੱਡ ਗਿਆ ਕਿ ਉਹ ਵਿਚਾਰੇ ਸ਼ਾਇਦ ਇੱਕ ਬੱਚਾ ਸੀ, ਉਹਦਾ ਵਿੱਚ ਹੀ ਗਵਾਚ ਗਿਆ। ਮਾਤਾ ਆ ਰਹੀ ਹੈ, ਸਾਈਡ ਤੇ ਹੋ ਜਾ ਯਾਰ, ਜ਼ਿਆਦਾ ਲੱਗਣ ਲੱਗ ਗਿਆ, ਆ ਜਾ। ਕੈਮਰਾਮੈਨ ਮੇਰੇ ਨੂੰ ਵੀ ਲੱਗਣ ਲੱਗ ਗਿਆ ਵਾ ਪਾਊਡਰ ਹੁਣ। ਆਹ ਆਹ ਹਾਲਾਤ ਨੇ ਨਕੋਦਰ ਸ਼ਹਿਰ ਦੀਆਂ, ਲਾਈਵ ਤਸਵੀਰਾਂ ਨੇ ਜੋ ਤੁਸੀਂ ਲਗਾਤਾਰ ਸਕਰੀਨ ਤੇ ਦੇਖ ਰਹੇ ਹੋ। ਆ ਤਕਰੀਬਨ ਹਫਤਾ ਪੂਰਾ ਹੋ ਗਿਆ ਇਹ ਖਬਰਾਂ ਚੱਲ ਰਹੀਆਂ। ਨਹਾ ਧੋ ਕੇ ਗੱਡੀ। ਹੁਣ ਆਹ ਦੇਖੋ ਆਨੰਦ, ਇਹਨਾਂ ਨੂੰ ਆਨੰਦ ਕਿੰਨਾ ਆ ਰਿਹਾ ਹੋਊਗਾ। ਵਾਹ ਵੀ ਵਾਹ, ਆਹ ਦੇਖੋ ਜੀ, ਆਹ ਦੇਖੋ, ਇਹ ਇਹ ਆਨੰਦ ਲੈ ਇਹ ਆਨੰਦ ਲੈ ਕੇ ਜਾ ਰਿਹਾ। ਹਰ ਇੱਕ ਬੰਦਾ ਟਰਾਈ ਜ਼ਰੂਰ ਕਰਦਾ, ਜੇ ਨਕੋਦਰ ਦਾ ਹੋਵੇ ਜਾਂ ਮਹਿਤਪੁਰ ਜਾਂ ਦੂਰ ਦਰਾਡੇ ਹੋਵੇ, ਇੱਕ ਵਾਰ ਟਰਾਈ ਜ਼ਰੂਰ ਕਰਦਾ ਕਿ ਇੱਥੇ ਆ ਕੇ ਆਨੰਦ ਲੈ ਜਾਣ, ਤੇ ਲੋਕ ਲਗਾਤਾਰ ਆਨੰਦ ਲੈ ਰਿਹਾ। ਉਹ ਇੱਕ ਗੱਲ ਜ਼ਰੂਰ ਮੈਨੂੰ ਦੱਸ ਦਿਓ ਕਿ ਤੁਸੀਂ ਇੱਥੋਂ ਪਾਊਡਰ ਲਵਾ ਕੇ ਚਲੇ ਗਏ ਹੋ ਕਿ ਨਹੀਂ? ਤੁਸੀਂ ਕਿੱਥੋਂ ਵੀ ਸਾਨੂੰ ਦੇਖ ਰਹੇ ਹੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਪਾਊਡਰ ਲਵਾ ਕੇ ਇੱਥੋਂ ਚਲੇ ਗਏ ਹੋ ਕਿ ਨਹੀਂ, ਤੇ ਜ਼ਰੂਰ ਦੱਸਿਓ। ਔਰ ਗੱਡੀਆਂ ਨੂੰ ਜਿਹੜਾ ਪਾਊਡਰ ਲੱਗ ਗਿਆ, ਹੁਣ ਚਾਰ ਸੌ ਰੁਪਏ ਗੱਡੀ ਧਵਾਉਣ ਤੇ ਵੀ ਲਵਾਉਣਗੇ ਜਾ ਕੇ, ਤਾਂ ਫਿਰ ਹੋਰ ਆਨੰਦਮਈ ਗੱਲ ਹੋ ਜੂਗੀ।
ਹੋਰ ਗੱਡੀ ਪਛਾਣੀ।
ਗੱਡੀ ਦੀ ਸ਼ਾਈਨਿੰਗ ਆਊਗੀ ਜ਼ਰੂਰ। ਹਾਂ ਬਾਈ, ਪਾਊਡਰ ਲਵਾਉਣ ਚੱਲਿਆ? ਪਾਊਡਰ ਲਵਾਉਣ ਚੱਲਿਆ?
ਨਹੀਂ ਨਹੀਂ,
ਲਵਾ ਲਾ ਯਾਰ,
ਜਾਣਾ ਹੀ ਨਹੀਂ ਯਾਰ ਯਾਰ।
ਗੋਰਾ ਹੋ ਜਾਊਗਾ ਥੋੜਾ, ਲਵਾ ਲਾ। ਹੁਣ ਇਧਰ ਬਾਈ ਪਿੱਛੇ ਮੁੜ ਪਿਆ ਵਾ। ਇਹ ਉਹ ਲੋਕ ਕਿਹੜੇ ਜ਼ਿਆਦਾ ਗੋਰੇ ਨੇ, ਉਹ ਕਹਿੰਦੇ ਨਹੀਂ ਅਸੀਂ ਨਹੀਂ ਲਵਾਉਣਾ। ਇਹ ਬਾਈ ਪੱਕਾ ਗੋਰਾ, ਇਹਨੇ ਪੱਕਾ ਚਿੱਟਾ ਹੋ ਜਾਣਾ ਵਾ। ਦੇਖੋ ਇਹ ਬਾਈ, ਇਹ ਬਾਈ ਲਗਾਤਾਰ ਆਨੰਦ ਲੈ ਰਿਹਾ ਵਾ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਕਿਸਾਨ ਵੀਰ ਮੇਰੇ ਜਾ ਰਹੇ ਨੇ ਤੇ ਅੱਗੇ ਖੇਤਾਂ 'ਚ ਲਵਾਉਂਦੇ ਸੀ, ਅੱਜ ਅਸੀਂ ਸੜਕ ਦਾ ਆਨੰਦ ਲੈ ਕੇ ਪਾਊਡਰ ਲਵਾਉਣਗੇ। ਆ ਬਾਈ ਨੇ ਤਾਂ ਵਾਹ ਵੀ ਇਹ ਇਹ ਤਾਂ ਜ਼ਿਆਦਾ ਆਨੰਦ ਲੈ ਰਿਹਾ। ਇਸ ਤਰ੍ਹਾਂ ਬਹੁਤ ਸਾਰੇ ਲੋਕ ਇੱਥੇ ਆ ਰਹੇ ਨੇ। ਤੁਸੀਂ ਵੀ ਇੱਥੇ ਇੱਕ ਵਾਰ ਜ਼ਰੂਰ ਪਹੁੰਚੋ। ਮਹਿਤਪੁਰ ਤੋਂ ਜੋ ਜਗਰਾਉਂ ਮਾਰਗ ਜਾਂਦਾ, ਇੱਥੇ ਪਹੁੰਚ ਕੇ ਪਾਊਡਰ ਦਾ ਆਨੰਦ ਜ਼ਰੂਰ ਤੁਸੀਂ ਲਓ, ਕਿਉਂਕਿ ਫ੍ਰੀ ਦੇ ਵਿੱਚ ਕਹਿੰਦੇ ਜੇ ਜੇਕਰ ਤੇਲ ਵੀ ਸਰਕਾਰ ਨੂੰ ਮਿਲੇ ਤਾਂ ਉਹ ਵੀ ਜੁੱਤੀ 'ਚ ਪਵਾ ਲੈਣਾ ਚਾਹੀਦਾ, ਪਰ ਇਹ ਤਾਂ ਮੂੰਹ ਤੇ ਲਵਾਉਣਾ ਪੈਂਦਾ, ਸਿਰ 'ਚ ਵੀ ਪੈ ਜਾਂਦਾ। ਤਾਂ ਲਗਾਤਾਰ ਤਸਵੀਰਾਂ ਦਿਖਾ ਰਹੇ ਆ। ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਇਹ ਤੁਸੀਂ ਸਾਨੂੰ ਜ਼ਰੂਰ ਦੱਸਿਓ, ਔਰ ਤੁਸੀਂ ਇੱਥੇ ਆ ਕੇ ਪਾਊਡਰ ਲਵਾ ਚੁੱਕੇ ਹੋ ਕਿ ਨਹੀਂ ਲਵਾ ਚੁੱਕੇ, ਉਹ ਵੀ ਸਾਨੂੰ ਜ਼ਰੂਰ ਦੱਸਿਓ। ਤਾਂ ਤਸਵੀਰਾਂ ਤੁਸੀਂ ਦੇਖੋ, ਉਹ ਆ ਦੇਖੋ ਗੱਡੀ, ਗੱਡੀ ਗਵਾਚ ਗਈ ਪਾਊਡਰ ਦੇ ਵਿੱਚ ਸਾਹਮਣੇ ਆ, ਤਿੰਨ ਚਾਰ ਗੱਡੀਆਂ ਹੋਰ ਗਵਾਚ ਗਈਆਂ ਤੇ ਅੱਗੋਂ ਹੋਰ ਆ ਹੋਰ ਬਾਈ ਆ ਰਿਹਾ। ਦੇਖੋ ਆ ਇਹ ਇਹਨਾਂ ਦਾ ਤਾਂ ਆਨੰਦ ਹੀ ਕੁਛ ਵੱਖਰਾ ਲਿਆ ਵਾ। ਇਹ ਕਿਹੜੇ ਬਾਈ ਆ ਦੇਖੋ, ਬਾਏ ਬਾਏ ਨਹੀਂ ਕਰਦੇ ਆ ਬਾਈ, ਬਾਏ ਬਾਏ ਕਰਦਾ ਤਾ, ਬਾਏ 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 ਬਾਏ। ਕਹਿੰਦਾ ਇੰਨਾ ਕਹਿੰਦਾ ਪਾਊਡਰ ਦਾ ਇੰਨਾ ਵਧੀਆ ਹਾਲ, ਇੰਨਾ ਵਧੀਆ ਹਾਲ, ਆਨੰਦ ਲੈ ਰਿਹਾ ਤੇ ਸਾਰੇ ਅਸੀਸਾਂ ਦੇ ਰਿਹਾ। ਸਾਡੀ ਗੌਰਮੈਂਟ, ਸਾਡੀ ਸਰਕਾਰ ਨੂੰ ਅਸੀਸਾਂ ਦੇ ਰਿਹਾ ਕਿ ਜੁਗ ਜੁਗ ਜੀਵਨ, ਜੁਗ ਜੁਗ ਜੀਣ। ਬਸ ਇੱਕੋ ਮੂੰਹੋਂ ਚ ਲਫ਼ਜ਼ ਨਿਕਲਦਾ, ਵੱਡੀਆਂ ਵੱਡੀਆਂ ਉਮਰਾਂ ਹੁਣ ਸਰਕਾਰਾਂ ਦੀਆਂ, ਬਸ ਇਹੀ ਇਹੀ ਨਿਕਲਦੀ ਆ ਮੂੰਹ ਦੇ ਵਿੱਚੋਂ ਗੱਲ। ਤੇ ਆ ਬਾਈ ਇੱਧਰ ਤੁਸੀਂ ਦੇਖ ਲਓ, ਇਹ ਵੀ ਲੰਘ ਗਿਆ ਬਾਈ। ਤਾਂ ਇਹ ਹਾਲਾਤ ਨਕੋਦਰ ਸ਼ਹਿਰ ਦੇ ਨੇ। ਤਸਵੀਰ ਤੁਸੀਂ ਸਾਰੇ ਦੇਖ ਚੁੱਕੇ ਹੋ। ਇੱਕ ਤੁਹਾਡੇ ਤੱਕ ਗੱਲ ਅਸੀਂ ਪਹੁੰਚਾਉਣੀ ਸੀ, ਥੋੜ੍ਹੀ ਜਿਹੀ ਗੱਲ ਇੰਟਰਸਟਿੰਗ ਜਿਹੀ ਹੋਏ ਤਾਂ ਲੋਕਾਂ ਤੱਕ ਜ਼ਿਆਦਾ ਪਹੁੰਚਦੀ ਔਰ ਲੋ ਸ਼ਾਇਦ ਸਰਕਾਰ ਵੀ ਕੁਛ ਸੁਣ ਲਏ। ਪਰ ਇੱਕ ਤਾਂ ਵਿੱਚ ਦੋ ਦੋ ਫੁੱਟ ਦੇ ਖੱਡੇ ਪਏ ਹੋਏ ਆ, ਦੂਜੇ ਉੱਪਰੋਂ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਿੱਟੀ ਆ, ਕੀ ਹੋਇਆ ਪਿਆ। ਤਾਂ ਜੇਕਰ ਇੱਥੇ ਕੋਈ ਹਾਦਸਾ ਵਾਪਰ ਜਾਂਦਾ, ਐਕਸੀਡੈਂਟ ਹੋ ਜਾਂਦਾ, ਤਾਂ ਫਿਰ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ ਜੇਕਰ ਹਾਦਸਾ? ਹਾਂਜੀ, ਸਿੱਧਾ ਹੀ ਆਈ ਨੂਰ ਮਹਿਲ ਨੇ ਜੀ, ਪਿੱਛੋਂ ਇੱਧਰ ਮੁੜੋ ਜੀ, ਪਿੱਛੇ ਚੱਲ ਜਾਓ। ਉਹ ਪਿੱਛੋਂ ਮੁੜ ਅੱਗੇ ਮਹਿਤਪੁਰ ਆਣਾ ਜੀ।
ਕੀ ਪੁਆਇੰਟ ਤੇ ਮੁੜੋ ਸੱਜੇ ਨੂੰ।
ਹਾਂ, ਤਾਂ ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਲਗਾਤਾਰ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ।
ਇੰਨੀ ਮਾੜੀ ਹਾਲਤ ਨਹੀਂ ਅਸੀਂ ਦੇਖੀ ਸੜਕ ਦੀ ਉੱਪਰ ਤੇ ਪੈਂਟ ਕਾਲੀ ਸਵਾਹ ਪਾਤੀ ਲਿਆ ਕੇ।
ਤਾਂ ਇੱਧਰ ਆ ਬਾਈ ਜੀ ਨੂੰ ਪੁੱਛਦੇ ਆ। ਇਹ ਜੀ ਚ- ਸਵਾਹ ਕਿੰਨੇ ਕੁ ਟਾਈਮ ਤੋਂ ਪਾਈ ਪਈ ਹੈ ਉੱਤੇ?
ਇਹ ਅ, ਲਗਭਗ ਛੇ ਸੱਤ ਦਿਨ ਹੋ ਗਏ ਆ।
ਭਾਈ, ਤੁਸੀਂ ਇੱਥੇ ਨੇੜੇ ਦੇ ਰਹਿਣ ਵਾਲੇ ਹੋ ਇੱਥੋਂ?
ਭਾਜੀ, ਰਾਤ ਨੂੰ ਪਾਈ ਇਹਨਾਂ ਨੇ।
ਰਾਤ ਰਾਤ ਨੂੰ ਪਾਈ ਹੈ। ਗੱਲ ਇਹ ਹੈ ਕਿ ਦੇਖੋ ਜੀ, ਕਿੱਦਾਂ ਕਿ ਹੁਣ ਹੈ ਤਾਂ ਇੱਥੇ ਹਾਦਸੇ, ਐਕਸੀਡੈਂਟ ਵੀ ਹੁੰਦੇ ਹੋਣ ਕਿ ਦਿਸਦਾ ਹੀ ਕੁਝ ਨਹੀਂ ਗਏ।
ਦੋ ਐਕਸੀਡੈਂਟ ਪਹਿਲੇ ਹੋਏ ਆ, ਦੋ ਬੰਦੇ ਮਰ ਗਏ ਸੀ।
ਦੋ ਬੰਦੇ ਮਰ ਗਏ ਸੀ।
ਹਾਂਜੀ, ਉਦਣ ਵੀ ਇਹਨਾਂ ਨੇ ਰਿਪੋਰਟ ਕੀਤੀ ਤੇ ਐਮਐਲਏ ਨੇ ਕਹਿੰਦੇ ਵੀ ਸਾਡੀ ਸੜਕ ਹੈ। ਉਹ ਤੋਂ ਬਾਅਦ ਇਹਨਾਂ ਨੇ ਬਜਰੀ ਪਵਾਤੀ। ਜਿੱਦਾਂ ਜਿੱਦਾਂ ਮੀਂਹ ਪੈਂਦਾ ਗਿਆ, ਸਾਰਾ ਰੇਤਾ ਤਾਂ ਇੱਥੇ ਇਕੱਠਾ ਹੋ- ਇਕੱਠਾ ਹੋ ਗਿਆ ਸਾਡੇ ਖੱਤੇ 'ਚ। ਇਹ ਪੂਰਾ ਜਿੰਨਾ ਇਹ ਸਾਈਡ 'ਚ ਰੇਤਾ ਹੈਗਾ ਨਾ ਜੀ, ਇਹ ਜਿਹੜੀ ਇਹਨਾਂ ਨੇ ਬਜਰੀ ਪਾਈ ਸੀ ਉਹਦੀ ਉਹਦਾ ਹੈਗਾ ਇਹ। ਇੰਨੀ ਮਾੜੀ ਹਾਲਤ ਤਾਂ ਅਸੀਂ ਆਪਣੀ ਜ਼ਿੰਦਗੀ 'ਚ ਦੇਖੀ ਨਹੀਂ।
ਹਾਲਾਤ ਜ਼ਿਆਦਾ ਮਾੜੇ ਹੋਏ ਪਏ।
ਬਹੁਤ ਜ਼ਿਆਦਾ ਮਾੜੇ ਹੈ। ਜੇ ਕਿਸੇ ਨੂੰ ਕਹੀਏ ਤਾਂ ਉਹ ਕਹਿੰਦੇ ਜੀ ਪੈਸਾ ਨਹੀਂ ਹੈਗਾ ਆ, ਤੇ ਅ, ਸਾਡੇ ਮਾਨ ਜੀ ਕਹਿੰਦੇ ਆ ਵੀ ਸਾਡਾ ਤਾਂ ਅ, ਬਾਕੀ ਪੰਜਾਬ 'ਚ ਵੀ ਦੇਖ ਲਓ, ਸਭ ਤੋਂ ਵਧੀਆ ਸੜਕਾਂ ਹਿਮਾਚਲ ਦੀਆਂ।
ਤੁਸੀਂ ਲੱਗਦਾ ਹਿਮਾਚਲ ਤੋਂ ਹੈ?
ਹਾਂਜੀ ਹਾਂਜੀ।
ਹਿਮਾਚਲ 'ਚ ਤਾਂ ਬੜਾ ਇੱਧਰ ਨਾਲੋਂ ਤਾਂ ਫਰਕ ਹੋਊਗਾ।
ਅੱਧ ਅੱਧ ਤੇ ਜ਼ਿਆਦਾ ਫਰਕ ਹੈ। ਸਾਡੇ ਉਹ ਰੋਡ ਉਹ ਉਹ ਵੀ ਇਹਨਾਂ ਤੋਂ ਚੰਗੇ ਆ ਜਿਹੜੇ ਬਰਸਾਤਾਂ 'ਚ ਢਹਿ ਗਏ ਜੀ, ਬਰਬਾਦ ਹੋ ਗਏ ਸੀ।
ਤਾਂ ਬਾਈ ਹਿਮਾਚਲ ਤੋਂ ਕਹਿੰਦਾ ਇੱਧਰ ਤੋਂ ਚੰਗੇ ਸਾਡੇ ਹਾਲਾਤ ਹੈ। ਕਹਿੰਦੇ ਸਰਕਾਰ ਕਹਿੰਦੇ ਕਿ ਸਾਡਾ ਕੰਮ ਬੋਲਦਾ ਹੈ, ਤੇ ਕੰਮ ਕੀ ਬੋਲਦਾ ਹੈ, ਉਹ ਸਾਰੀ ਤੁਸੀਂ ਤਸਵੀਰ ਦੇਖ ਚੁੱਕੇ ਹੋ। ਤੁਸੀਂ ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਹੋ, ਤੁਸੀਂ ਕੀਮਤੀ ਆਪਣੇ ਵਿਚਾਰ ਜ਼ਰੂਰ ਦਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, Nakodar.